ਹਾਂ, ਰੋਟੀ ਖਾਵੇਂਗਾ? ਕਿਹੜਾ ਆ ਗਿਆ ਓਏ?
ਪਤਾ ਨਹੀਂ, ਬੁੜੀ ਜਿਹੀ ਆ ਕੋਈ।
ਉਹ ਹੈ ਨਹੀਂ ਭਾਈ, ਉਹ ਤਾਂ ਕਰੇ।
ਕਿੱਥੇ ਬੋਲੀ ਜਾਂਦਾ ਚੇ?
ਉਹ ਇਧਰ ਆ ਭਾਈ, ਟਰਾਲੀ ਪਿੱਛੇ।
ਤੁਰ ਪੱਟੇ ਨੂੰ ਕਿੱਥੇ ਬੜੇ ਬੈਠੇ ਨੇ।
ਉਹ ਭਾਈ ਤੇਰੀ ਬੇਲੀ ਹੋਏ, ਇਹਦਾ ਰੱਸਾ ਕੱਢ ਗਿਆ ਬੱਕਰ ਨੂੰ।
ਤੁਹਾਡਾ ਹੀ ਘਰ ਭੈਣ ਦਾ ਨਹੀਂ ਥਾਈ ਬਣਾ ਕੇ ਨਾ, ਜਿਹੜਾ ਜੀ ਕਰਦਾ ਹਰੇਕ ਹੀ ਆ ਜਾਂਦਾ।
ਮੱਥਾ ਟੇਕ ਦੇ ਚੇ।
ਜਾਂਦੀ ਰਹਿ ਭਾਈ।
ਚਾਚੀ।
ਆ ਗਈ ਹੋਈ ਆ ਭਾਈ, ਮਰਕਦੀ ਹੋ ਗਈ।
ਕਿਹਦੇ ਹੈ? ਸੁੱਖਾ ਸਾਰੇ ਪਾਸੇ।
ਆਹ ਨਹੀਂ ਹਰਦੇਵ?
ਹਾਂ।
ਹਰਦੇਵ ਦਾ ਕਹਾ ਕੁੜੀ ਦਾ ਸਹੁਰਾ ਪੂਰਾ ਹੋ ਗਿਆ ਸੀ।
ਅੱਛਾ, ਕੁੜਮਾਂ ਦੇ ਗਈਆ।
ਨਾ ਬਾਕੀ ਭਾਈ ਸੰਸਕਾਰ ਕਰਾਉਣ ਗਏ ਨੇ।
ਮੈਂ ਤਾਂ ਪ੍ਰਸ਼ਾਦ ਲੈ ਕੇ ਆਈ ਸੀ।
ਕੜਾਹ ਪ੍ਰਸ਼ਾਦ ਹੈ?
ਨਾ, ਸਾਡੇ ਨਹੀਂ ਕੜਾਹ ਪ੍ਰਸ਼ਾਦ ਹੁੰਦਾ, ਸਾਡੇ ਤਾਂ ਬਿਸਕੁਟ, ਮੱਠੀਆਂ, ਟੌਫੀਆਂ ਹੁੰਦੀਆਂ ਨੇ।
ਬਿਸਕੁਟ ਤੇ ਕੀ ਵਧੀਆ ਹੈ।
ਹਾਂ।
ਭਾਈ ਨਾ ਭਾਈ, ਫੜਾ ਜਾ।
ਲੈ।
ਲੈ ਫੜਾ ਪਈ ਹੈਂ।
ਹੱਥ ਜੁੱਠੇ।
ਅੱਛਾ, ਚੱਲ ਫਿਰ ਐਂ ਦੇ ਦੋ।
ਆਪ।
ਉਹ ਮੈਨੂੰ ਦੇ ਦੇ।
ਆ ਪਿਆ ਪੁੱਤ, ਖਾ ਲਈ ਲੈ।
ਇਹ ਤੁਹਾਡੇ ਆਹੀ ਹੁੰਦਾ ਵੀ ਤਾਂ ਮੱਠੀਆਂ ਮੁੱਠੀਆਂ ਜਿਹੀਆਂ।
ਹਾਂ।
ਫੜਾ ਇੱਕ ਬਿਸਕੁਟ ਜੇ ਆ, ਇੱਕ ਮੈਂ ਖਾ ਲਾ ਬਿਸਕੁਟ ਜੇ।
ਖਾਣ ਵਾਸਤੇ ਨੇ। ਚਾਚਾ ਜੀ।
ਹੈਂ?
ਬਿਸਕੁਟਾਂ ਤੇ ਪ੍ਰਸ਼ਾਦ 'ਚ ਫਰਕ ਨਹੀਂ ਹੁੰਦਾ?
ਬਿਸਕੁਟ ਤਾਂ ਹੈਗੇ ਨੇ, ਹੋਰ ਕੀ ਹੈ ਇਹ?
ਫਿਰ ਮਾੜਾ ਜਿਹਾ ਢੰਗ ਨਾਲ ਉਹੀ ਜੂਠੇ ਹੱਥ ਲਾਤੇ।
ਕਿ ਝੂਠੇ ਹੱਥਾਂ ਨੂੰ ਕੀ ਆ ਭਾਈ ਇਹ?
ਨਹੀਂ, ਪ੍ਰਸ਼ਾਦ ਤਾਂ ਪ੍ਰਸ਼ਾਦ ਹੀ ਹੁੰਦਾਗਾ ਹਨਾ, ਵੀ ਮਾੜਾ ਜਿਹਾ ਸੁੱਚਣ ਤਾਂ ਹੁੰਦੀ ਹੈਗੀ।
ਐ ਸੋਚਣੇ ਦਾ ਇਹ।
ਲੈ ਭਾਈ।
ਬਿਸਕੁਟ ਤਾਂ ਹੈਗੇ।
ਨਾ, ਐਵੇਂ ਨਹੀਂ ਮੈਂ ਕਹਿੰਦੀ ਚਾਚਾ ਜੀ, ਖਾਣ ਵਾਸਤੇ।
ਲੈ।
ਹੋ ਹੋ ਹੋ।
ਕੀ ਕਰਨਾ ਤੇਰਾ?
ਜਪਨਾਮ ਜਪਨਾਮ ਜਪਨਾਮ, ਐਵੇਂ ਨਹੀਂ ਕਿਹਾ।
ਖਾਣ ਪੀਣ ਵਾਸਤੇ ਹੁੰਦਾ ਭਾਈ, ਅਸੀਂ ਚਾਹ ਚੜਬੋ ਕੇ ਖਾ ਲੈਂਦੇ ਦੀ ਕੀ ਗੱਲ ਸੀ, ਅੰਦਰੇ ਜਾਣਾ ਸਰੀਰ ਚ।
ਉਹ ਤਾਂ ਠੀਕ ਆ, ਖਾਣ ਨੂੰ ਖਾਣ ਲੈ ਚਾਚਾ ਜੀ, ਖਾ ਲਓ ਖਾ ਲਓ। ਇਹ ਤਾਂ ਉਹ ਤੀ ਉੱਥੇ ਪ੍ਰਸ਼ਾਦ ਵੰਡਿਆ ਤੀ, ਦੋ ਦੋ ਹਿੱਸੇ ਦਿੰਦੇ ਨੇ, ਸਾਡੇ ਇੱਕ ਹਿੱਸਾ ਨਹੀਂ ਦਿੰਦੇ। ਚਾਚੀ ਦੇ ਤੀ ਦੋ ਹਿੱਸੇ, ਇੱਕ ਮੈਂ ਆਪਦੇ ਨਾਲ ਚੱਕ ਲਈ, ਮੈਂ ਕਿਹਾ ਚੱਲ ਖਾ ਲਊਂ।
ਰੱਖ ਦੇ ਭਾਈ, ਮੈਂ ਐਵੇਂ ਫਿਰ ਪਾਪ ਚੜੂ ਤੈਨੂੰ ਕਹੀ।
ਇਹ ਤਾਂ ਐ
ਨਾਲੇ ਗਈ ਦੀ ਭਾਈ, ਤੂੰ ਆ ਗਈ ਤੇਰੀ ਫਿਰਦੀਆਂ, ਗਈ ਨਹੀਂ ਹੈਗੀ ਤੂੰ ਉੱਥੇ?
ਗਏ ਤੀ, ਅਸੀਂ ਆ ਕੇ ਜੰਗ ਜਿੱਤ ਕੇ।
ਜੰਗ ਕਿਹੜੀ ਜਿੱਤਣੀ ਸੀ ਨੇ?
ਜਿਹੜਾ ਲੱਗਿਆ ਹੋਇਆ ਤੀ, ਨਿਰਾਲੇ ਬਾਬਾ ਜੀ ਨੇ ਹਾਥੀ ਨੂੰ ਨਮਾ ਸਵਾਰ ਕੇ ਜਦੋਂ ਝੁੱਲ ਪਾਇਆ, ਹਾਥੀ ਨੇ ਮਾਰਿਆ ਫੁਕਾਰਾ, ਉਹਦੀ ਐਲਾਨ ਕਰਤਾ, ਕਹਿੰਦੇ ਜੰਗ ਜਾਰੀ। ਜਦੋਂ ਨਿਰਾਲੇ ਬਾਬੇ ਜੀ ਨੇ ਐ ਕਿਹਾ ਵੀ ਜੰਗ ਜਾਰੀ, ਉਹਦੀ ਆ ਗਿਆ ਪਾਕਿਸਤਾਨ ਚ ਫੋਨ।
ਹੈਂ? ਹੈਂ?
ਕਹਿੰਦੇ ਮਹਾਂਪੁਰਸ਼ ਜੀ ਐ ਨਾ ਕਰੋ, ਤੇ ਅਸੀਂ ਤਾਂ ਤੁਹਾਨੂੰ ਵੀ ਮੰਨਦੇ ਆ, ਸਾਰਿਆਂ ਦੇ ਤੁਸੀਂ ਗੁਰੂ ਆ, ਵੀ ਨਾ ਤੁਹਾਡੇ ਨਾਲ ਸਾਡਾ ਕੋਈ ਰੌਲਾ ਨਹੀਂ, ਵੀ ਅਸੀਂ ਜੰਗ ਇੱਥੇ ਹੀ ਖਤਮ ਕਰਦੇ। ਫਿਰ ਦੇਖ ਲੈ, ਉਹਦੀ ਐਲਾਨ ਕਰਤਾ ਸਾਰੇ ਕਿਤੇ ਵੀ ਜੰਗ ਖਤਮ, ਜੰਗ ਖਤਮ। ਜਦੋਂ ਪਤਾ ਲੱਗ ਗਿਆ ਵੀ ਪਰਮੇਸ਼ਵਰ ਆਪ ਉਤਰਿਆ ਆ ਮੈਦਾਨ 'ਚ, ਫਿਰ ਦੇਖ ਲੈ ਭਾਜੜਾਂ ਪੈ ਗਈਆਂ ਸਾਰਿਆਂ ਨੂੰ, ਉਹਦੀ ਬੰਦ ਕਰਾ ਦੇ।
ਝੂਠ ਬੋਲੀ ਜਾਂਦੀ ਆ ਤੂੰ ਸੌਰੀਏ ਹੈ।
ਕਿਉਂ ਝੂਠ?
ਅਮਰੀਕਾ ਵਾਲਾ ਭੈਣ ਦਾ ਖਾਂਦਾ, 3 ਦਿਨ ਹੋ ਗਏ ਗਲ ਪੱਕਿਆ ਪਿਆ ਨਾ। ਇੱਕ ਪਾਸੇ ਪਾਕਿਸਤਾਨ ਦੇ ਹਾੜੇ ਕੱਢੀ ਗਿਆ, ਇੱਕ ਪਾਸੇ ਆਦੇ ਮੋਦੀ ਦੇ ਹਾੜੇ ਕੱਢੀ ਗਿਆ ਉਹ ਵੀ ਭਾਈ ਜੰਗ ਰੋਕਦੇ, ਜੰਗ ਰੋਕਦੇ, ਜੰਗ ਤਾਂ ਉਹਨੇ ਰਕਾਈ ਆ ਅਮਰੀਕਾ ਵਾਲੇ ਨੇ।
ਚਾਚਾ ਜੀ ਮੇਰੀ ਗੱਲ ਸੁਣੋ, ਇਹ ਤਾਂ ਕਹਿਣ ਦੀਆਂ ਗੱਲਾਂ ਨੇ, ਪਹਿਲਾਂ ਨਾ ਰਕਾਤੀ। ਜਦੋਂ ਸਾਡੇ ਨਿਰਾਲੇ ਬਾਬਾ ਜੀ ਨੇ ਕਿਹਾ ਵੀ ਹਾਂ ਜੰਗ ਰੋਕ ਦੋ, ਉਦੋਂ ਰੁਕੀ ਆ, ਨਿਰਾਲੇ ਬਾਬੇ ਨੇ ਰਕਾਈ ਆ।
ਭੈਣ ਦੀ ਟੰਬਾ ਲੈਣਾ ਫਿਰ ਪਹਿਲਾਂ ਕਿੱਥੇ ਗਿਆ ਸੀ ਜਿੱਦੇ ਪਹਿਲੇ ਦਿਨ ਲੱਗੀ?
ਤੁਹਾਡਾ ਨਿਰਾਲਾ ਬਾਬਾ ਰਹਿ ਗਿਆ, ਟੀਪੂ ਸੁਲਤਾਨ ਹੋ ਗਿਆ ਭੈਣ ਦਾ ਯਾਰ, ਤਾਂ ਮੇਰੇ ਸਾਲ ਦੇ ਆਏ ਰਹਿੰਦੇ ਨੇ।
ਦੇਖ ਦੇਖ ਚਾਚਾ ਜੀ, ਕਿਸੇ ਦੇ ਪਰਮੇਸ਼ਵਰ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ। ਆਪਾਂ ਜਿਹਨੂੰ ਮੰਨਦੇ ਆ ਉਹਦੀ ਭਗਤੀ ਕਰਦੇ ਆ, ਆਪਾਂ ਕਿਸੇ ਨੂੰ ਮਾੜਾ ਨਾ ਬੋਲੋ। ਜੇ ਨਹੀਂ ਮੰਨਣਾ ਤੁਸੀਂ ਨਾ ਮੰਨੋ, ਮਾੜਾ ਕਿਉਂ ਬੋਲਦੇ ਹੋ ਬਈ ਤੁਸੀਂ ਕਿਸੇ ਨੂੰ?
ਮਾੜਾ ਬੋਲਦੇ ਅਸੀਂ ਬੋਲਦੇ ਆ, ਤੁਹਾਨੂੰ ਕੀ
ਓਏ ਗਾਣੇ ਮਾੜੇ ਬੋਲਣ ਵਾਲੇ ਤਾਂ ਬੋਲਿਆ ਜਾਂਦਾ।
ਖੜ ਜਾ ਓਏ, ਓਏ ਓਏ ਖੜ ਜਾ, ਮੇਰੇ ਸਾਲ ਦਾ ਤਾਹਾਂ ਤਾਹਾਂ ਚੜੀ ਜਾਂਦਾ ਹੈ।
ਹਾਂ ਹੀ ਬੜਕ ਮਾਰੀ ਸੀ ਬਾਬਾ ਜੀ ਨੇ ਪਾਕਿਸਤਾਨ ਵਾਲੇ ਦੇ ਮੂਹਰੇ, ਥਰ ਥਰ ਕੰਬਦੇ ਸੀ। 8000 ਬੰਦਾ ਜਦੋਂ ਧਰਤੀ ਤੇ ਐ ਨੰਗੇ ਨਾ, ਧਰਤੀ ਕਹੇ ਨਾ ਨਾ ਨਾ, ਕਿਤੇ ਜੰਗ ਲੱਗੀ ਆ, ਥਰ ਥਰ ਕੰਬਦੀ ਤੀ। ਫੌਜੀਆਂ ਦੇ ਹੱਥ ਖੜੇ ਹੋ ਗਏ ਤੀ ਜਦੋਂ ਐਡੇ ਬਲੀ ਨੇ ਕਿਹਾ ਵੀ ਤੁਸੀਂ ਸਾਡੇ ਤੇ ਜੰਗ ਕਰਦੇ ਹੋ, ਪਾਕਿਸਤਾਨ ਐ ਖੜ ਗਈ ਨਾ। ਮਹਾਂਪੁਰਸ਼ ਜੀ ਕਹਿੰਦੇ ਸਾਡੇ ਤੋਂ ਗਲਤੀ ਹੋ ਗਈ। ਐਡੇ ਮਹਾਂਪੁਰਸ਼ ਜਦੋਂ ਕਹਿਣ ਅਸੀਂ ਜੰਗ ਨਹੀਂ ਕਰਦੇ, ਅਸੀਂ ਨਹੀਂ ਜੰਗ ਕਰਦੇ, ਮਹਾਂਪੁਰਸ਼ ਜੀ ਦੇ ਇੱਥੇ ਸੋਨੇ ਦਾ ਪਿੱਤਰ ਲੱਗਿਆ, ਇੱਥੇ ਲੱਗਿਆ ਛਾਤੀ ਤੇ ਐਡਾ ਪਿੱਤਰ ਸੋਹਣਾ ਹੀ ਸੋਹਣਾ। ਐ ਫਿਰ ਤੂੰ ਦੇਦਾ ਪਾਕਿਸਤਾਨ ਵਾਲਿਆਂ ਦੇ ਮੂੰਹ 'ਚ ਬੋਲ ਨਹੀਂ ਸੀ।
ਨਾ ਮੈਨੂੰ ਐ ਦੱਸ ਭਾਈ, ਜਿਹੜੇ ਇਹ ਫੌਜੀ ਲੱਗੇ ਸੀ ਬਾਰਡਰਾਂ ਦੇ ਉੱਪਰ ਦਿਨ ਰਾਤ ਵਿਚਾਰੇ ਭੁੱਖਣ ਭਾਣੇ ਸੀ, ਉਹ ਫੁੱਦੂ ਦੀ ਫਿਰ ਹੈ?
ਨਹੀਂ ਚਾਚਾ ਜੀ, ਐ ਤਾਂ ਮੈਂ ਕਿਹਾ ਨਹੀਂ, ਫੌਜੀ ਵੀ ਤਾਂ ਆਪਦੀ ਡਿਊਟੀ ਕਰਦੇ ਨੇ, ਪਰ ਨਿਰਾਲੇ ਬਾਬੇ ਨੇ,
ਫਿਰ ਮੈਨੂੰ ਐ ਦੱਸ, ਤੂੰ ਤੂੰ ਤਾਂ ਸਾਰਾ ਕਈ ਵਾਰੀ ਨਿਰਾਲੇ ਬਾਬੇ ਨੇ ਕਰਤਾ। ਉਹ ਵਿਚਾਰੇ ਮਾਵਾਂ ਦੇ ਪੁੱਤ ਤੇ ਬਾਰਡਰਾਂ ਦੇ ਉੱਪਰ ਗੋਲੀਆਂ ਮੂਹਰੇ ਛਾਤੀਆਂ ਤਾਂ ਨਹੀਂ ਖੜਨੇ।
ਨਿਰਾਲੇ ਬਾਬਾ ਜੀ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਹੋਇਆ ਸੀ ਤਾਂ ਜੰਗ ਜਿੱਤ।
ਉਹ ਇਹਨੂੰ ਭੇਜ ਦਿਓ ਮੇਲੇ ਵਾਲੇ, ਮੈਂ ਦੋ ਮਾਰੂ ਪਿੱਠ ਤੇ ਥਾਪੀਆਂ।
ਉਹ ਭਾਈ ਮੇਰੀ ਗੱਲ ਸੁਣ, ਆਪਦੀ ਇੱਜ਼ਤ ਆਪਦੇ ਹੱਥ ਹੁੰਦੇ ਆ, ਤੂੰ ਲੰਘ ਜਾ ਕੁੜੀਏ, ਵਗ ਜਾ ਬਾਈ, ਵਧੀਆ ਰਹੇਗੀ।
ਹਾਂ ਬਿੱਦਰਾ ਜਪ ਨਾਮ ਚਾਚਾ ਜੀ।
ਐ ਦੀ ਪ੍ਰਸਾਦ ਮਰਾਵੇ, ਖਾਣ ਵੀ ਨਹੀਂ ਦਿੱਤਾ।
ਖਾ ਲੈ ਤੇਰਾ ਸਾਲਾ ਬਿਸਕੁਟ ਦੇ ਕੇ ਰੋਟੀ ਸਿੱਟਤੀ ਥੱਲੇ।
ਉਹ ਭੁੱਖ ਲੱਗੀ ਪਈ ਦੀ ਫੁੱਫੜਾ, ਹੁਣ ਤੂੰ ਰੋਟੀ ਦਾ ਤਾਂ ਹੋਰ ਹੀ ਅੰਨਕ ਪੰਨ ਜਿਹਾ ਕਰ ਦਿੰਦਾ, ਹੁਣ ਮੈਂ ਦੱਸ ਕੀ ਕਰਾਂ?
ਖੇਤ ਜਾਵੇਂਗਾ ਓਏ?
ਹਾਂ, ਕਿਤੇ ਜਾਣਾ ਦੀ ਮੈਂ ਤਾਂ।
ਆਉਣਾ ਖੇਤ ਆਉਣਾ ਮਥੇ, ਉਹ ਨਹੀਂ ਉਹਦਾ ਲੀਡਰ ਹੱਥੋਂ ਤੱਕ ਆਹ ਮੈਨੂੰ ਇਹ ਲੱਗਦਾ ਵੀ ਚੌਣ ਨਿਸ਼ਾਨ ਜਿਹੜਾ ਵੱਡਾ ਵਾਲਾ ਹੋਊਗਾ ਨਾ, ਟਾਈਮ ਲੱਗਾ ਦਿਲ ਚ ਨਾ।
ਹੈ ਚੱਲ ਜਦੋਂ ਆ ਹਾਂ, ਤਾਈਓ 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 ਟਾਈਮ ਲੱਗ ਗਿਆ। ਨਾਲੇ ਚੱਲ ਆ ਜਾਊਗਾ, ਕੋਈ ਗੱਲ ਨਹੀਂ, ਫਿਰ ਕਿੱਡੀ ਕੁ ਗੱਲ ਹੈ ਯਾਰ।
ਲੈ। ਨਹੀਂ ਉੱਥੇ ਸਰਜੀਤ ਕਰਕੇ ਹੀ ਆ।
ਹਾਂ,
ਤੀਵੀਆਂ ਦੇ ਸੌਣ ਸੌਣ ਬਾਅਦ ਅੱਡ ਹੁੰਦਾ ਉੱਥੇ ਬੰਦੇ ਦਾ ਅੱਡ।
ਸਾਰੇ ਪ੍ਰਬੰਧ ਹੁੰਦੇ ਨੇ, ਸਾਰੇ ਪ੍ਰਬੰਧ ਹੁੰਦੇ ਨੇ।
ਹਾਂ, ਬੰਦੇ ਅੱਡ ਸਮਝ, ਤੀਵੀਂ ਅੱਡ।
ਹਾਂ, ਅੱਡ ਅੱਡ ਹੁੰਦਾ ਸਾਰੇ ਉੱਥੇ, ਵਧੀਆ ਉਹ ਲੱਗੇ ਹੁੰਦੇ ਨੇ, ਆਹ ਵੱਡੇ ਜਿਹੜੇ ਏਸੀ ਜੇ ਹੁੰਦੇ ਨੇ, ਸਾਰਾ ਕੁਛ ਉੱਥੇ ਦਾ ਪ੍ਰਬੰਧ A to Z ਆ ਯਾਰ।
ਨਾ ਹੁਣ ਤੋਂ ਅੱਡ ਅੱਡ ਫਿਰ ਤੇ ਬਾ
ਐਡਾ ਕੰਮ ਆ ਉੱਥੇ, ਉਹ ਕੋਈ ਮਾੜੀ ਧੂੜੀ ਗੱਲ ਨਹੀਂ।
ਨੰਬਰ ਕਾ ਕੰਮ ਫਿਰ ਤਾਂ ਵਧੀਆ।
ਚੰਗਾ, ਮਿਲਾਂਗੇ ਫਿਰ ਖੇਤ ਤੇ, ਹਨਾ?
ਆ ਗਿਆ ਮੈਂ ਕਿਹਾ।
ਆਓ।